ਕੋਈ ਨਹੀਂ ਆ ਮੈਂ ਮੀਂਹ ਵਾਂਗੂ ਪਾਵੇ ਉਹਦਾ ਹੀ ਕੋਈ ਕੰਮ ਇਹ ਖੇਡਾ ਮੋਹ ਬਣੀ ਬੱਚਿਆਂ ਨਾਲ ਲੇ ਲਾਉਂਦਾ ਉਹ ਬੇੜਾ ਜੋ ਤੱਕਦਾ ਤੇ ਕੋਸ ਠੋਖਾ ਪਵਾਉਂਦਾ ਤੇ ਬੇੜਾ ਚੱਲਦਾ ਇੱਕ ਹੁਣ ਚਾਹਵੀਂ ਫਿਰ ਉਹ ਕਹਿੰਦਾ ਬੇੜਾ ਇਹ ਤੱਕਦਾ ਨਹੀਂ ਚੱਲ ਸਕਦੀ ਉਹ ਉਹਨਾਂ ਦਾ ਹੱਥ ਦੇ ਉਹਨਾਂ ਨੇ ਤਾਂ ਦੋ ਮਤਲਬ ਤਾਪੂ ਲੋਕ ਇੱਥੇ ਡਿੱਗਿਆ ਪਿੱਛੇ ਨੂੰ ਚੱਬੂ ਨਾ ਤਰ ਲਾਣਾ ਤੇ ਮੇਰ ਨੂੰ ਤੇਰੀ ਆ ਗਿਆ ਮੇਰੇ ਪਰਦੇਸ ਆ ਗਿਆ ਤੇ ਮੇਰੀ ਆਖ ਕੁਸੀ ਉੱਥੇ ਹੀ ਟਿਕੀ ਰਹੀ ਮਰੀ ਤੇ ਕਿੰਨਾ ਕੰਮੇ ਜਾ ਕੇ ਬੱਜਿਆ ਫਿਰ ਬਾਹਰ ਮਾਰਿਆ ਤਾਂ ਕਬਰ ਪਾ ਜਾਗੇ ਉੱਥੇ ਨੂੰ ਉੱਥੇ ਮਰੇ ਬੱਜਿਆ ਫਿਰ ਪਿਛੇ ਜਾ ਕੇ ਅੰਦਰ ਲੈ ਕੇ ਆਈਆਂ ਬਾਹਰੋਂ ਜਦੋਂ ਬਣਦੇ ਆ ਤੇ ਕੂਨ ਖਾਣਾ ਦੇਗਾ ਨਾ ਹੋਵੇ ਜਦੋਂ ਅੰਦਰ ਬੜ ਕੇ ਤਾਂ ਬਿਠਾਇਆ ਤੂੰ ਤੇ ਮੈਂ ਬਾਹਰੇ ਕਹਿੰਦਾ ਤੈਨੂੰ ਇੱਕ ਵਾਰੀ ਸਿਆਰ ਨਾਲ ਕਹਿੰਦਾ ਤੂੰ ਸਮਝ ਨਹੀਂ ਸਮਝੋਗੇ ਬਿਟਰੋ ਹਾਂ ਤੂੰ ਨਹੀਂ ਕਰਦੀ ਸਾਹ ਚੇਪ ਪ੍ਰੋਜੈਕਟ ਦੁਕਾਨੇ ਐਕਟ ਬਾਰੇ ਗੱਲ ਵੀ ਨਹੀਂ ਕੀਤੀ ਆ। ਐਕਟ ਵਾਲਾ ਕਿੰਤਾ ਵੀ ਦੀਦਾ ਹੋ ਗਿਆ ਸਾਰਾ ਕਿੰਗਾ ਹੋ ਗਿਆ। ਇਹ ਸੀਸੀਟੀਵੀ ਨਹੀਂ ਆ। ਆਜੋ ਕਰਾ। ਇਹ ਜਿਹੜਾ ਨਮਾਟਾ ਇਹਦੇ ਤੋਂ ਨਿਰੋਧ ਤਾਂ ਕੁਛ ਜਿਹਾ ਜਿਹਾ ਜੀ ਕਰ ਰਿਹਾ ਨਾ ਤੇ ਨੂੰ ਕੋ ਵੇਖੋ ਕੋ ਲੱਗਦਾ ਨਾ। ਉਹ ਵੀ ਗਾਲਾਂ ਕੱਢ ਰਿਹਾ। ਉਹ ਜੋ ਮੁੱਢੀ ਤੋਂ ਕਹਾਂਣਾ ਹੈ ਹੀ ਨਹੀਂ ਕੋਈ ਆਈ ਕਰਦਾ ਨਾ। ਸਾਰਾ ਮੁੱਦਾ ਤੇ ਉਹਨਾਂ ਨੇ ਆਪਣੇ ਉਹਨੂੰ ਚੁੱਕ ਮੈਂ ਅਮ੍ਰਿਤ ਸਰਦੀ ਰਹਿਣ ਵਾਲੀ ਆ। ਗੱਲ ਐਸੀ ਹੋਈ ਹੈ ਕਿ ਉੱਥੇ ਇੱਕ ਪਰਸਨ ਪਵਨ ਕੁਮਾਰ ਨਾਮ ਦਾ ਬੰਦਾ ਆਇਆ ਹੈ। ਠੀਕ ਹੈ। ਕੋਈ ਕੋ ਹੋਰ ਪਰਸਨ ਨਾਲ ਕੇ ਆਇਆ ਸੀ ਮੈਂ ਉਹਨਾਂ ਨੂੰ ਨਹੀਂ ਜਾਣਦੀ। ਮੈਂ ਇਸ ਦਫ਼ਤਰ 'ਚ ਬੈਠੀ ਹੋਈ ਸੀ ਵਿਸ਼ਾਲ ਬੱਬਰ ਜੀ ਜਿਨ੍ਹਾਂ ਦਾ ਹਾਸਾ ਵਾਪਰੇਆ ਤੇ ਨਾਲ ਹਗੇ ਸੀ ਅਖਲੇ ਰਾਜਪੂਤ ਜੋ ਉਹਨਾਂ ਦੇ 파ਟਨਰ ਨੇ ਇਸ ਕੰਪਨੀ 'ਚ। ਗੱਲ ਐਸੀ ਹੋਈ ਹੈ ਕਿ ਪਵਨ ਬਹੁਤ ਗੁੱਸੇ ਵਿੱਚ ਆਇਆ ਹੈ ਤੇ ਉਹਨੇ ਆਂਦਿਆਂ ਹੀ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਸੀ। ਜਿਹਦੇ ਕਰਕੇ ਵਿਸ਼ਾਲ ਬੱਬਰ ਜੀ ਨੇ ਉਹਨਾਂ ਨੂੰ ਮਨਾ ਕੀਤਾ ਕਿ ਸਾਡੇ ਆਫਿਸ 'ਚ ਐਸਾ ਮਨ ਮੋਲਨਾ ਕ੍ਰੀਏਟ ਕਰ ਕਿਉਂਕਿ ਕਲਾਇੰਟ ਬੈਠਾ ਹੋਇਆ ਤੇ ਲੜਕੀ ਬੈਠੀ ਐ ਤੇ ਐਜੀ ਚੰਗੀ ਨਹੀਂ ਲੱਗਦੀ ਬਟ ਉਹ ਨਹੀਂ ਮੰਨਿਆ ਹਟਿਆ ਨਹੀਂ ਉਹਨੇ ਕਾਲੀ ਕਲੋਸੇ ਕੀਤੀ ਕੀਤੀ ਉਹ ਇੱਕਦਮ ਸਡਨਲੀ ਫਿਰ ਆਫਿਸ ਅੰਦਰ ਆਉਂਦਿਆਂ ਹੀ ਉਹਨੇ ਮੇਨਾ ਬਹੁਤ ਗੰਦੀਆਂ ਹਰਕਤਾਂ ਕੀਤੀ ਐ ਮੈਨੂੰ ਬਹਿਲੇ ਉਹਨੇ ਗਾਲਾਂ ਕੱਢੀਆਂ ਮੇਰੇ ਵਾਲ ਖਿੱਚੇ ਉਹਨੇ ਮੈਨੂੰ ਆਫਿਸੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਉਪਣੇ ਮੈ ਗੁੱਸੇ ਦੇ ਵਿੱਚ ਆ ਕੇ ਉਹਨੇ ਇਹ ਕਦਮ ਚ ਚੁੱਕਿਆ ਮੇਰੀ ਬੇਟੀ 3 ਸਾਲ ਦੀ ਵੀ ਉੱਥੇ ਸੀ ਉਹ ਵੀ ਬਹੁਤ ਡਰ ਚੁੱਕੀ ਸੀ ਮੈਂ ਉਹਨੂੰ ਵੀ ਵੇਖਦੀ ਸੀ ਬਟ ਉਹਨੂੰ ਵੇਖਾਂ ਤੱਕ ਵੀ ਉਹਨੇ ਛੱਡਿਆ ਕਿ ਉਹਨੂੰ ਇੱਕ ਪਾਸੇ ਛੱਡਤਾ ਤੇ ਮੈਨੂੰ ਉਹਨੇ ਇੱਕ ਪਾਸੇ ਧੱਕਾ ਦਿੱਤਾ ਇਹ ਵੇਖ ਕੇ ਵਿਸ਼ਾਲ ਬੱਬਰ ਨੂੰ ਵੀ ਨਹੀਂ ਹੋਇਆ ਵਿਸ਼ਾਲ ਬੱਬਰ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਸ਼ਾਨਲੇ ਕੋਸ਼ਿਸ਼ ਤੇ ਵਿਸ਼ਾਲ ਨੇ ਉਹਨੂੰ ਬਾਹਰ ਕੱਢਿਆ ਪਰ ਨਹੀਂ ਹੋਇਆ ਸ਼ਾਨਲੇ ਮੈਨੂੰ ਉਸ ਟਾਈਮ ਕਿਹਾ ਕਿ ਮੈਂ 112 ਤੇ ਕਾਲ ਕਰਕੇ ਪੁਲਿਸ ਨੂੰ ਕੰਪਲੇਨਟ ਕਰਾ ਕੇ ਉਹਨੇ ਇੱਥੇ ਬੁਲਾਵਾ ਤੇ ਇਹ ਬੰਦੇ ਨੂੰ ਹੁਣੇ ਫਰਾਈ ਹੈ ਕਿਉਂਕਿ ਅਸੀਂ ਨੂੰ ਪਹਿਲੇ ਵੀ ਵਿਸ਼ਾਲ ਜੀ ਉਹਨਾਂ ਨੇ ਬਹੁਤ ਵਾਰੀ ਸਮਝਾਇਆ ਸੀ ਕਿ ਐਸਾ ਕੁਛ ਨਾ ਕਰ ਜਿਹਦੇ ਕਰਕੇ ਦਿੱਕਤ ਆਏ ਤੇ ਆਫਿਸ ਨਾ ਆਇਆ ਕਰ ਤੇ ਮੰਨਿਆ ਵੀ ਸੀ ਪਰ ਇਹ ਆਪਣੇ ਗੁੱਸੇ ਚ ਤੇ ਰੰਜਿਸ਼ ਚ ਆ ਕੇ ਆਫਿਸ ਆਂਦਾ ਰਿਹਾ ਹੈ ਵਿਸ਼ਾਲ ਬੱਬਰ ਦਾ ਐਨਾ ਕੋਈ ਲਿੰਕ ਨਹੀਂ ਹੈਗਾ ਇਹਦਾ ਲਿੰਕ ਕੋਈ ਪੁਰਾਣੇ ਮਸਲੇ ਹੈ ਉਸ ਬਿਲਡਿੰਗ ਲੈ ਕੇ ਹੈ ਉਸका ਉਹ ਜਗ੍ਹਾ ਨੂੰ ਲੈ ਕੇ ਹੈ ਸਾਨੂੰ ਨਹੀਂ ਪਤਾ ਮੈਨੂੰ ਤਾਂ ਬਿਲਕੁਲ ਨਹੀਂ ਪਤਾ ਸੀ ਉੱਥੇ ਆ ਕੇ ਨੇ ਹਲਕਤ ਕੀਤੀ ਇਹ ਹਲਕਰ ਚ ਹੀ ਵਿਸ਼ਾਲ ਨੇ ਜਦੋਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਵਿਸ਼ਾਲ ਨੇ ਮੋਲਾ ਇਕੱਠਾ ਕਰਨਾ ਸੀ ਉਸ ਦੌਰਾਨ ਹੀ ਉਸ ਆਫਿਸ ਦੇ ਬਾਹਰ ਕਾਫੀ ਲੰਬੀ ਕੋ ਖਿੜਕੀ ਹੈ ਜਿਸ ਤੇ ਵਿਸ਼ਾਲ ਮੋਹਲੇ ਨੂੰ ਇਕੱਠੇ ਕਰ ਰਿਹਾ ਸੀ ਤਾਂ ਕਿ ਉੱਪਰ ਆਣ ਉਹਨੇ ਦੇ ਚ ਵਿਸ਼ਾਲ ਗੱਲ ਕਰ ਰਿਹਾ ਸੀ ਤੇ ਪਵਨ ਨੇ ਪਿੱਛੋਂ ਆ ਕੇ ਵਿਸ਼ਾਲ ਨੂੰ ੱੱਕਾ ਦਿੱਤਾ ਤੇ ਜਿੱਦੇ ਕਰਕੇ ਵਿਸ਼ਾਲ ਸਿੱਧਾ ਜ਼ਮੀਨ ਤੇ ਛੱਤ ਥੱਲੇ ਡਿੱਗੇ ਜੀ ਉੱਥੋਂ ਦੀ ਹੁਣ ਕੀ ਹਾਲਾਤ ਹੈ ਵਿਸ਼ਾਲ ਜੀ ਉਹਨਾਂ ਦੀ ਲੈਗਸ ਜਿਹੜੀ ਉਹ ਫ੍ਰੈਕਚਰ ਹੋ ਚੁੱਕੀਆਂ ਹਨ ਜੀ ਉੱਥੇ ਡਾਕਟਰ ਦੇ ਐਕਸ-ਰੇ ਦੇ ਅਨੁਸਾਰ ਹੈ ਕਿ ਉੱਥੇ ਪਲੇਟਸ ਪੈਣੀਆਂ ਹਨ ਵਿਸ਼ਾਲ ਕਿਉਂਕਿ ਐ ਸਿੱਧਾ ਹੀ ਕੋ ਅਟੈਂਪਟ ਟੂ ਮਰਡਰ ਹੈ ਕਿਉਂਕਿ ਉਹਨੇ ਐਨੀ ਵੇਖਿਆ ਕਿ ਉਹਨਾਂ ਨੂੰ ਕਿੰਨੀ ਛੱਟ ਲੱਗ ਸਕਦੀ ਸੀ ਕਿੰਨੀ ਨਹੀਂ ਲੱਗ ਸਕਦੀ ਸੀ ਉਹਨਾਂ ਨੇ ਉਹਨੇ ਜਿਸ ਹਨ ਤੱਕਾ ਦਿੱਤਾ ਹੈ ਉਹਦੇ ਵਿੱਚ ਵੀ ਸ਼ਾਨ ਨੂੰ ਕਿਤੇ ਵੀ ਛੱਟ ਹੋ ਲੱਗ ਸਕਦੀ ਤੇ ਐਸੀ ਗਹਿਰੀ ਛੱਟ ਮੈਂ ਕਹਿਣਾ ਨਹੀਂ ਚਾਹਦੀ ਬਟ ਇਹ ਇੱਕ ਅਟੈਂਪਟ ਟੂ ਮਰਡਰ ਕੀਤਾ ਉਹਨਾਂ ਨੇ ਕਿਸ ਤਰੀਕੇ ਦਾ ਇਨਸਾਫ ਮੈਂ ਪੂਰਾ ਇਨਸਾਫ ਮੰਗਦੀ ਆ ਮੈਂ ਉਸ ਦੇ ਖਿਲਾਫ ਪ੍ਰੋਪਰ ਕਾਨੂੰਨ ਤੋਂ ਇਨਸਾਫ ਮੰਗਦੀ ਆ ਕਿ ਤੁਸੀਂ ਉਹਦੇ ਤੇ ਪਰਚਾ ਕਰਾਓ ਉਹਨੂੰ ਅੰਦਰ ਕਰੋ ਕਿਉਂਕਿ ਉਹਨੇ ਕ੍ਰਾਈਮ ਕੀਤਾ ਹੈ ਤੇ ਉਸੇ ਟਾਈਮ ਉਹ ਭੱਜਿਆ ਉਨੇ ਉਸੇ ਟਾਈਮ ਵਿਸ਼ਾਲ ਦੇ ਡਿੱਗਣ ਤੋਂ ਬਾਅਦ ਵੀ ਉਹਨੇ ਐਨੀ ਵੇਖਿਆ ਕਿ ਉਹ ਬੰਦਾ ਡਿੱਗ ਪਿਆ ਉਹਨੇ نیچے ਜਾ ਕੇ ਦੁਬਾਰਾ ਆਪਣੇ ਲੱਤਾਂ ਦੇ ਨਾਲ ਵਿਸ਼ਾਲ ਨੂੰ ਦੁਬਾਰਾ ਮਾਰਨ ਦੀ ਕੋਸ਼ਿਸ਼ ਕੀਤੀ ਉੱਥੇ ਉਹਨੇ ਆਪਣੇ ਮੋਲੇ 'ਚ ਜਿਹੜੀ ਉੱਥੇ ਹੋਰ ਬੰਦੇ ਮੁੰਡੇ ਇਕੱਠੇ ਕਿੱਤੇ ਸੀ ਉਹਨੇ ਮੈਨੂੰ ਵੀ ਉੱਥੋਂ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਐਨੀ ਵੇਖਿਆ ਉਹ ਤੇ ਲੇਡੀ ਹੈ ਉਹਨੇ ਕੁਝ ਨਹੀਂ ਵੇਖਿਆ ਉਹਨੇ ਸਿੱਧਾ ਮਾਰਨਾ ਸ਼ੁਰੂ ਕਰਤਾ ਉਹਨੇ ਲੱਤਾਂ ਨਾ ਮਾਰਿਆ ਈਵਨਾ ਅਤੇ ਵਿਸ਼ਾਲ ਬਿਲਕੁਲ بے ਹੋਸ਼ ਹੋ ਚੁੱਕੇ ਸੀ ਅਸੀਂ ਉਹਨਾਂ ਬਹੁਤ ਮੁਸ਼ਕਲ ਦੇ ਨਾਲ ਇੱਥੇ ਅਮਨਦੀਪ ਹਸਪੀਟਲ ਲੈ ਕੇ ਆਏ ਤਾਂ ਕਿ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ ਬਟ ਇਨਸਾਫ ਮੈਂ ਹੀ ਮੰਗਦੀ ਆ ਕਿ ਉਹ ਕ੍ਰਿਮੀਨਲ ਨੂੰ ਫੜੋ ਤੈਨੂੰ ਕੜੀ ਰੋਸ ਕੜੀ ਸਜ਼ਾ ਦਿਲਵਾਓ ਓਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਮੋਕੇ ਅਸੀਂ ਮੈਂ 100 ਵਾਰ ਦੇ ਕਾਲ ਕਾਫੀ ਟਾਈਮ ਤੋਂ ਕਰ ਰਹੀ ਸੀ ਕਿ ਉਹਨਾਂ ਨੇ ਕਾਲ ਵੀ ਆ ਰਹੀ ਸੀ ਪਰ ਜੋ ਸਥਿਤੀ ਉੱਥੇ ਬਣ ਗਈ ਸੀ ਕਿਉਂਕਿ ਉੱਥੇ ਮੈਂ ਸੀ ਵਿਸ਼ਾਲ ਜੀ ਸੀ ਇੱਕ ਹੋਰ ਉਹਨਾਂ ਦੇ ਸੱਜਣੇਗੇ ਸੀ ਸਿਰਫ ਤਿੰਨ ਜਾਣੇ ਸੀ ਤੇ ਇਹ ਦੋ ਜਾਨੇ ਆਏ ਸੀ ਉਥੇ ਇੱਕ ਸবার ਦੇ ਕਾਲ ਕੀਤੀ ਪਰ ਵਿਸ਼ਾਲ ਦੀ ਹਾਲ ਵੇਖ ਕੇ ਅਸੀਂ ਉਸ ਟਾਈਮ ਤੇ ਫੋਨ ਬਹੁਤ ਘਟਵਾ ਚੁੱਕਾ ਪਾੜੇ ਸੀ ਮੌਕੇ ਤੇ ਪੁਲਿਸ ਆਈ ਹੈ ਉਥੇ ਉਸ ਟਾਈਮ ਤੇ ਮੌਕੇ ਤੇ ਪੁਲਿਸ ਆਏ ਨੇ ਮਤਲਬ ਉਥੇ ਅਸੀਂ ਵਿਸ਼ਾਲ ਜੀ ਵਿਸ਼ਾਲ ਨੂੰ ਇੱਥੇ ਲੈ ਕੇ ਆ ਰਹੇ ਸੀ ਵਿਸ਼ਾਲ ਜੀ ਨੂੰ ਅਮਨਦੀਪ ਹਸਪੀਟਲ ਉਸ ਦੌਰਾਨ ਪਿੱਛੇ ਦੀ ਪੁਲਿਸ ਉਸੇ ਆ ਗਈ ਹੈ ਪਰ ਸਾਡਾ ਵਿਸ਼ਾਲ ਜੀ ਨੂੰ ਹਸਪੀਟਲ ਹੀ ਆਣਾ ਜ਼ਿਆਦਾ ਜ਼ਰੂਰੀ ਸੀ ਇਹ ਉਥੇ ਪੁਲਿਸ ਆਈ ਹੈ ਪੁਲਿਸ ਉਸ ਟਾਈਮ ਕਾਰਵਾਈ ਆਪਣੀ ਸਟਾਰਟ ਕੀਤੀ ਹੈ ਪਰ ਇਹ ਚੀਜ਼ ਗਲਤ ਹੈ ਉਹ ਬੰਦਾ ਭੱਜ ਚੁੱਕਾ ਹੈ ਉਥੋਂ ਤੇ ਮੈਂ ਸਿਰਫ ਇਨਸਾਫ ਹੈ ਚਾਹਨੀ ਆ ਕੀ ਜੋ ਵਿਸ਼ਾਲਜੀਤ ਨਾਲ ਇਹ ਹਾਸਾ ਹੋਇਆ ਜੋ ਅਟੈਂਪਟ ਟੂ ਮਰਡਰ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੈ ਤੁਸੀਂ ਇਸ ਨੂੰ ਪਲੀਜ਼ ਉਹਨੂੰ ਕਈ ਤੋ ਕਰੀ ਸਕਦਾ ਦਿਲਵਾਓ ਜੀ ਤੁਹਾਡਾ ਤੇ ਕੀ ਗੱਲ ਹੋਈ ਤੁਹਾਡੇ ਪਿੰਡ ਭਦਿਕਮਾ ਬੱਬੜ ਲੈ ਨਾ ਮੈਂ ਬਦੀਨਦ ਮੈਡੀਕੋ ਤੋਂ ਆਪਣੀ ਮੈਡੀਸਿਨ ਲੈਂਦਾ ਪਿਆ ਸੀ ਮੈਨੂੰ ਦਵਾ ਦਾ ਦੁਕਾਨ ਇਹਨਾਂ ਦੇ ਆਫਿਸ ਤੋਂ ਮੁੰਡੇ ਦਾ ਫੋਨ ਆਇਆ ਕਿ ਚਾਚਾ ਜੀ ਵਿਸ਼ਾਲ ਨੂੰ ਕੋਠੇ ਹੇਠਲੇ ਹੜੀ ਦਿੱਤਾ ਗਿਆ ਮੈਂ ਉੱਨੀ ਪੈਸ ਸਕੂਟਰ ਭਜਾਂਦਾ ਗਿਆ ਉੱਥੇ ਜਾਂਦਾ ਦੇਖਦਾ ਪਿਆ ਕਿ ਬੇਟਾ ਸੜਕ ਦੇ ਉੱਤੇ ਲੰਮਾ ਪਿਆ ਹੈ ਪਬਲਿਕ ਇਕੱਠੀ ਹੋਈ ਪਈ ਹੈ ਬੱਚੇ ਦੀ ਕੋਈ ਸੋਧ ਬੁੱਧ ਨਹੀਂ ਕੋਈ ਹੋਸ਼ ਨਹੀਂ ਮਤ ਜਾਂਦੇ ਪਾਣੀ ਦੇ ਛੱਟੇ ਮਾਰੇ ਬੇਟਾ ਹੋਸ਼ ਕਰ ਬੇਟਾ ਹੋਸ਼ ਕਰ ਬੇਡੇ ਨੂੰ ਹੋਸ਼ ਨਹੀਂ ਬੇਹੋਸ਼ ਪਿਆ ਕੋਈ ਬਾਈਵਾਸ ਚੁੱਕਣ ਵਾਲਾ ਨਹੀਂ ਰਿਹਾ ਸੀ ਉਹ ਮੁੰਡਾ ਭੱਜ ਗਿਆ ਸੀ ਫਿਰ ਮੈਂ ਪੁੱਛਿਆ ਕਿ ਗੱਲ ਕੀ ਹੋਈ ਇੱਥੇ ਉਹ ਕਹਿੰਦੇ ਜੀ ਇਦਾਂ ਬੇੜੀ ਚਾਹਤ ਕਬੂਦ ਆਈ ਏ ਇਹਨੇ ਸਮਝਿਆ ਗਾਗ ਆਇਆ ਇਹ ਗਾਗ ਦੇ ਸਮਝ ਕੋਠੇ ਐ ਉੱਚੀ ਬੋਲਣ ਲੱਪਿਆ ਵਿਸ਼ਾਲ ਨੇ ਕੁੰਡੀ ਮਾਰਤੀ ਪੁਲਿਸ ਨੂੰ ਹੋਣਗਾਤਾ ਚਾਹਤ ਹੱਥੀ ਪਿਆ ਵਾਲਵੂਲ ਫੜੇ ਕਿਚਿਆ ਇਹ ਆਪਾਣ ਅੱਛਾ ਜੀ ਤੇ ਮੈਨੂੰ ਜੋਤ ਪਾ ਲੱਗਾ ਤੇ ਚਾਹਤ ਨੇ ਮੈਨੂੰ ਦੱਸਿਆ ਅੰਕਲ ਮੈਨੇ ਇਦਾਂ ਆਇਆ ਪੁ 1.5 ਘੰਟਾ 2 ਘੰਟੇ ਪੁਲਿਸ ਨਹੀਂ ਆਈ ਐਂਬੂਲੈਂਸ ਵਾਲਿਆਂ ਨੇ ਫੋਨ ਕੀਤਾ ਐਂਬੂਲੈਂਸ ਨਹੀਂ ਆਈ ਪ੍ਰਾਈਵੇਟ ਗੱਡੀ ਤੇ ਬੱਚੇ ਨੂੰ ਇੱਥੇ ਲਿਆ ਕੇ ਦਾਖਲ ਕਰਾਇਆ ਗਿਆ ਉਸ ਤੋਂ ਬਾਅਦ ਮੈਨੂੰ ਕਿਹਾ ਗਿਆ ਕਿ ਚੋਕੀ ਇਸਲਾ ਥਾਣਾ ਉੱਥੇ ਆ ਜਾਓ ਹੀਮਾਲੇ ਗੇਟ ਮੈਂ ਕਿ ਮਲੇਗੜ ਗਿਆ ਵਾਂ ਉੱਥੋਂ ਦਾ ਮਨ ਕਹਤਾ ਚੀ ਬੀਬ ਲੱਗ ਜਾਓ ਜਦ ਕਿ ਮੈਨੂੰ ਬੀਬ ਲਗ ਚੌਂਕੀ ਦਾ ਨਹੀਂ ਪਤਾ ਸੀ ਮੈਂ ਸਲਾਮਾਬਾਦ ਚੌਂਕੀ ਗਿਆ ਸਲਾਮਾਬਾਦ ਚੌਂਕੇ ਪਾ ਲਗਾ ਬੀਬਲਾਗ ਹੈ ਬੀਬਲਾਗ ਆ ਤੇ ਬੀਬਲਾਗ ਵਾਲੇ ਕਹਿੰਦੇ ਆ ਜੀ ਇਹ ਸਾਡੇ ਕੋਲ ਬੰਦਾ ਕੋਈ ਨਹੀਂ ਮੁਲਾਜ਼ਮ ਕੋਈ ਨਹੀਂ ਕਹਾ ਅਸੀਂ ਨਹੀਂ ਜਾਣਾ ਸਾ ਤੂੰ ਪਹੁੰਚੋ ਹੀ ਆ ਜਾਂਦੇ ਮੈਂ ਕਹਾ ਸਰ ਬੱਚਾ ਪੀਸ਼ਣ ਠੀਕ ਨਹੀਂ ਹੈ ਕਹਿੰਦੇ ਜੀ ਡੋਪ ਤੇ ਕਟਾਇਨ ਜੂਨ ਦਾਲ ਕਿਦਾਂ ਕਰਾਤਾ ਮੈਂ ਕਹਾ ਸਰ ਬੱਚੇ ਦੀ ਜਾਨ ਚਲ ਜਾਏ ਐਦਾਂ ਮੈਂ ਡਾਕਟਰ ਪਹਿਲੇ ਜੂਰੀ ਹੈ ਤੁਸੀਂ ਸੁਣਾਈ ਕੋਈ ਨਾ ਕਰੋ ਕਿਸੇ ਬੰਦੇ ਦੀ ਇਹ ਹਾਲਾਤ ਹੋਏ ਪੁਲਿਸ ਦਾ ਮੈਂ ਤੇ ਦੇਖ ਕੇ ਅੱਜ ਸ਼ਾਮ ਦਾ 5 ਵਜੇ ਦਾ 4 ਵਜੇ ਦਾ ਵਾਕਿਆ ਹੋਣਾ ਹੈ 5 ਵਜੇ ਦੇ ਬੱਚੇ ਨੂੰ ਕੋਠੇ ਉੱਥੇ ਲੋੜ ਦੇਣਾ ਜਿਹੜਾ ਅਮਨ ਹੈ ਉਹਦੇ ਨਾਲ ਤੁਹਾਡੇ بیٹے ਦੀ ਕੋਈ ਰੰਜਿਸ਼ ਨਹੀਂ ਕੋਈ ਦੰਗੇਸ਼ ਨਹੀਂ ਕੋਈ ਲੈ ਮੇਰੀ ਐਸਾ ਸੀ ਕਿ ਇਹਨਾਂ ਦੀ ਤਿੰਨ ਕੋਈ ਤਿੰਨ ਬੰਦੇ ਸੀ ਇਹਨਾਂ ਦੀ ਆਪਾਂ ਹੀ ਪਾਰਟਨਰਸ਼ਿਪ ਸੀ ਜੀ ਉਹ ਪਾਰਟਨਰਸ਼ਿਪ ਇਹਨਾਂ ਟੁੱਟ ਗਈ ਐਗਰੀਮੈਂਟ ਨਵਾਂ ਲਿਖਿਆ ਗਿਆ ਐਗਰੀਮੈਂਟ ਵਿੱਚ ਮੇਰਾ ਬੇਟਾ ਵਿਸ਼ਾਲ ਤੇ ਇੱਕ ਮੁੰਡਾ ਕਿਹਾ ਨਾਂ ਕੀ ਨਾਂ ਮੁੰਡੇ ਦਾ ਮੈਨੂੰ ਯਾਦ ਨਹੀਂ ਆਉਂਦਾ ਅਖਿਲ ਜੀ ਅਖਿਲ ਨੇ ਪਾਰਟਨਰਸ਼ਿਪ ਕਰ ਲਈ 10 ਦਿਨ ਪਹਿਲੇ 31 ਅਗਸਤ ਨੂੰ ਮਹੂਤਤਾ 31 ਨੂੰ ਤਰੀਕ ਨੂੰ ਮਹੂਤਤਾ ਕੀਤਾ ਅੱਜ 10 ਦਿਨ ਹੋ ਇਹ ਮੁੰਡਾ ਉਹ ਹੀ ਕੋਠੇ ਚਲੀ ਜਾਦਾ ਮੈਂ ਬੇਡਨ ਦਾ ਬੇਟਾ ਤੁਸੀਂ ਨਹੀਂ ਲੜਨਾ ਕੋਈ ਗੱਲ ਨਹੀਂ ਕਰਨੀ ਇਹ ਮੁੰਡੇ ਨੇ ਅੱਜ ਮੇਰੇ ਬੇਟੇ ਨਾਲ ਹੀ ਇਹ ਕੰਮ ਕਰਤਾ ਮੇਰੇ ਬੇਟੇ ਦਾ 1 ਰੁਪਿਆ ਦਾ ਲੈਣ ਦੇਣ ਨਹੀਂ 1 ਰੁਪਿਆ ਦਾ ਕਾਰੋਬਾਰ ਨਹੀਂ ਜਦ ਕਿ ਮਹੂਤ ਤੁੱਤਿਆ ਦੀ ਪਵੰਦੀ ਮਾਂ ਨੂੰ ਡੱਬਾ ਵੀ ਅਸੀਂ ਭੇਜਿਆ ਹੈ ਕਿ ਬੱਚੇ ਦੇ ਮਨ ਚ ਇਹ ਗੱਲ ਹੁੰਦੀ ਮਾਂ ਨੂੰ ਡੱਬਾ ਭੇਜਦਾ ਮਹੂਤ ਦੇ ਫੋੜਾ 10 ਕਿਲੋ ਮਸਾਲੀਆਂ ਖਿਚੀਆਂ ਜਿਹੜੀਆਂ ਮਹੂਤ ਦੀਆਂ ਹੋਈਆਂ ਔਟਮ ਤੇ ਆ ਜਾਂਦਾ ਔਟਮ ਕਿਉਂ ਨਹੀਂ ਆਇਆ ਕੀ ਇਨਸਾਫ ਦੀ ਮੰਗ ਇਨਸਾਫ ਕਾਨੂੰਨੀ ਕਾਰਵਾਈ ਉਹ ਤੇ ਹੋਣੀ ਚਾਹੀਦੀ ਹੁਣ ਦਿਨ ਦਿਹਾੜੇ ਇਹ ਜੋ ਖੋਹ ਕਰਨ ਦੀ ਕੋਸ਼ਿਸ਼ ਕੀਤੀ ਲੜਕੀ ਦੇ ਹੱਥੀ ਪੈਣ ਦੀ ਕੋਸ਼ਿਸ਼ ਕੀਤੀ ਆਫਿਸ ਦੇ ਅੰਦਰ ਜਾ ਕੇ ਉਹ ਬੱਚੇ ਨੂੰ ਕੋਟੋਂ ਸੁੱਟਣ ਦੀ ਹਿੰਮਤ ਕੀਤੀ ਏ ਇੱਕ ਿੱਡੀ ਜਾਨ ਲੈਵਾ ਮਰਾਇ ਇਸ ਤਰ੍ਹਾਂ ਦੇ ਹਮਲਾ ਕੀ ਹੁੰਦਾ ਮੈਂ ਦੱਸੋ ਸਾਡਾ ਪਰਵਾਹਤ ਅੱਗੇ ਆਤਵਾਦ ਪ੍ਰਭਾਵਿਤ ਹੈ ਮੇਰਾ ਇਕੱਲਾ ਇਕੱਲਾ ਬੇਟਾ ਹੈ ਮੇਰੇ ਭਾਸਾ ਤਵਾ ਚੱਗੇ ਛਪਾ ਹੋਏ ਨੇ ਹੋ ਸਕਦਾ ਹੈ ਕੱਲ ਬੱਚਾ ਬੱਚੇ ਕੋ ਲੱਖਾਂ ਰੁਪਏ ਦਾ ਕਾਰੋਬਾਰ ਹੁੰਦਾ ਹੈ ਇਹ ਬੱਚਾ ਲੱਖਾਂ ਰੁਪਏ ਲੁੱਟਣ ਦੇ ਲਈ ਬੱਚਿਆਂ ਨਾਲ ਕੁਝ ਵੀ ਕਰ ਸਕਦਾ ਹੈ ਇਸ ਗੱਲ ਸਾਹਿਬ ਨੂੰ ਕਾਨੂੰਨੀ ਨਿਆਂ ਜਿਹਦੀ ਸਜ਼ਾ ਹੈ ਉਹ ਦਿੱਤੀ ਜਾਣੀ ਚਾਹੀਦੀ ਕਹਿੰਦੇ ਪ੍ਰਸ਼ਾਸਨ ਕੋਲ ਕਿ ਬੱਚੇ ਨੂੰ ਪੂਰੀ ਨਿਆਂ ਦਿੱਤੀ ਹੈ ਸਵੇਰੇ ਮੈਂ ਸੀਪੀ ਸਾ ਸੀਪੀ ਸਾਡੀ ਨੋਟਿਸ ਸਾਡੀ ਗੱਲ ਸੁਣ ਕੇ ਭੇਜਾਂਗਾ ਕਿ ਸੀਪੀ ਸਾਹਿਬ ਇਹ ਕ੍ਰੈਮ ਹੋ ਦੇ ਦਿਨ ਦਿਹਾੜੇ ਤੇ ਕੋਈ ਉਹਦੇ ਸੁਣਾਈ ਨਹੀਂ ਹੋ ਰਹੀ ਬੱਚੇ ਦੀ ਠੀਕ ਮੇਰਾ ਨਾਮ ਸੰਜੀਵ ਸ਼ੂਰ ਹੈ ਜੀ ਕੀ ਕਹਿਣਾ ਚਾਹੋ ਕਿ ਜਿਹੜਾ ਇਹ ਜਿਹੜਾ ਕਿ ਹਾਦਸਾ ਹੈ ਮੇਰਾ ਆਪਣੇ ਵਾਜੀ ਵਿਸ਼ਾਲ ਬੱਬਰ ਮੈਨੂੰ ਉਹਦਾ ਫੋਨ 6:30 ਵਜੇ ਫੋਨ ਆਇਆ ਵਾ ਕਿ मामੂ ਇੰਨਾ ਇਸ ਤਰ੍ਹਾਂ ਮੇਰੇ ਕੋਠੇ ਤੋਂ ਉਹਨੂੰ ਛੋੜ ਦਿੱਤਾ ਵਾ ਤੇ ਉਹਦੀਆਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਹੋ ਗਈਆਂ ਵਾ ਅਸੀਂ ਉਸੇ ਵੇਲੇ ਸਾਰਾ ਪਰਿਵਾਰ ਇੱਥੇ ਅਮਨਦੀਪ ਹਸਪੀਟਲ ਆਏ ਆ ਉੱਥੇ ਸਾਰਾ ਇਲਾਕਾ ਇਕੱਠਾ ਹੋਇਆ ਵਾ ਸਾਰੇ ਇਲਾਕੇ ਨੇ ਇਹਨੂੰ ਚੁੱਕ ਕੇ ਗੱਡੀ ਚ ਪਾ ਕੇ ਦਿੱਥੇ ਲਿਆਂਦਾ ਵਾ ਇੱਕ ਜਾਨ ਲੈਵਾ ਹਮਲਾ ਬਿਨਾ ਕੋਈ ਲੈਣ ਕੋਈ ਦੇਣ ਕੋਈ ਵਜਾ ਨਹੀਂ ਕੋਈ ਕਾਰਨ ਨਹੀਂ ਆ ਕੇ ਗੁੰਡਾਗਰਦੀ ਕੀਤੀ ਆਨਪਛਾਤੇ ਵਿਅਕਤੀ ਆਏ ਆ ਉਹਨੂੰ ਆਫਿਸ ਦੇ ਵਿੱਚ ਆ ਕੇ ਪਹਿਲੇ ਗਾਲਾਂ ਕੱਢੀਆਂ ਗੰਦੀਆਂ ਫਿਰ ਗੱਲ ਪਏ ਆ ਉੱਪਰੋਂ ਉਹਨੂੰ ਕੋਠੇ ਤੋਂ ਉੱਪਰੋਂ ਬਾਰੀ ਤੋਂ ਉਹਨੂੰ ਥੱਲੇ ਸੁੱਟਿਆ ਵਾ ਜਦ ਕਿ ਥੱਲੇ ਸਕੂਟਰ ਸੀਗਾ ਤੇ ਉਹਦੇ ਕਰਕੇ ਉਹਦਾ ਜਿਹੜਾ ਸਿਰ ਜਿਹੜਾ ਵਾ ਉਹਦਾ ਵੱਜ ਗਿਆ ਨੇ ਤੇ ਥਾਂ ਹੀ ਉਹਦੀ ਦੱਤ ਵੀ ਹੋ ਸਕਦੀ ਸੀ ਇਸ ਤੇ ਇੱਕ ਤਰ੍ਹਾਂ ਖਤਰਨਾਕ ਜਿਹੜਾ ਕਿ ਹਮਲਾ ਕਰਨਾ ਕਿਸੇ ਨੂੰ ਫਿਟ ਦੇਣਾ ਦੇਖੋ ਜੀ ਜਿਹੜਾ ਇਹ ਪੁਲਿਸ ਪ੍ਰਸ਼ਾਸਨ ਹੈ ਨਾ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਗੁੰਡਾ ਰਾਜ ਹੋ ਰਿਹਾ ਵਾ ਕਿਸੇ ਦੀ ਜਾਨ ਨਾਲ ਇਦਾਂ ਖੇਡਣਾ ਕਿਸੇ ਨੂੰ ਉੱਪਰੋਂ ਸੁੱਟਣਾ ਇਹ ਕੋਈ ਗੁੱਡੀ ਗੁੱਡੇ ਦਾ ਕੋਈ ਖੇਡ ਨਹੀਂ ਹੈ ਕਿ ਫੁੱਟਬਾਲ ਛੋੜ ਦਿੱਤਾ ਕਿ ਬੰਦੇ ਨੂੰ ਉੱਪਰੋਂ ਸੁੱਟਿਆ ਜਾ ਰਿਹਾ ਇਸ ਤੋਂ ਵੱਡਾ ਹੋਰ ਕਿਹੜਾ ਇੱਕ ਇੱਕ ਕ੍ਰਾਈਮ ਹੈ ਜੀ ਕੋਈ ਪ੍ਰਾਣੀ ਰੰਜਿਸ਼ ਕੋਈ ਰੰਜਸ਼ਨੀ ਕੋਈ ਪ੍ਰਾਣੀ ਰੰਜਿਸ਼ਨੀ ਕੀ ਕਾਰਨ ਲੱਗਾ ਫਿਰ ਕਿਉਂ ਛੁੱਟਿਆ ਜਾ ਸੋ ਉਹਨੇ ਵੇਖੋ ਜੀ ਕੋਈ ਆਫਿਸ ਇਹਨਾਂ ਨੇ ਲੜਕੀ ਆਈ ਸੀ ਆ ਲੜਕੇ ਚਾਹਤ ਕਬੂ ਆਈ ਸੀ ਕਬੂ ਆਈ ਸੀ ਉਹਦਾ ਕੋਈ ਇਹਨਾਂ ਨੇ ਮਿਸਬਿਹਵ ਕੀਤਾ ਵਾ ਕੋਈ ਉਹਦੇ ਵਾਲ ਫੜੇ ਆ ਉਹਨੂੰ ਮਕੁੱਟਿਆ ਮਾਰਿਆ ਇਸੇ ਗੱਲੋਂ ਇਹਨਾਂ ਦੀ ਆਪ ਚ ਗਰਮੀ ਸਰਦੀ ਹੋਈ ਆ ਤੇ ਇਹ ਪੰਜ ਸੱਤ ਜانے ਜਿਹੜੇ ਮੁੰਡਾ ਲੈ ਕੇ ਆ ਉਹਨੂੰ ਕੋਠੇ ਤੋਂ ਨੇ ਛੁੱਟਿਆ ਹੁਣ ਇਸ ਤਰੀਕੇ ਦਾ ਇਨਸਾਫ ਮੰਗਦੇ ਇਨਸਾਫ ਇਹ ਮੰਗਦੇ ਤੇ ਸਖਤ ਹੋ ਸਖਤ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਦੇ ਜਾਨਲੇਵਾ ਜਿਹੜਾ ਇਹਨੇ ਹਮਲਾ ਕੀਤਾ ਵਾ ਇਦੇ ਤੇ ਘੱਟੋ ਘੱਟ ਵੀ 307 ਦਾ ਪਰਚਾ ਜਿਹੜਾ ਇਹ ਦਰਜ ਹੋਣਾ ਚਾਹੀਦਾ ਥੈਂਕ ਯੂ ਜੀ ਕੀ ਨਾਮ ਹੈ ਜੀ ਸਰ ਮੇਰਾ ਨਾਮ ਰਮਨ ਸ਼ਰੀਨ ਜੇ ਮੈਂ ਬਜਰੰਗਦਲ ਹਿੰਦੁਸਤਾਨ ਤੋਂ ਪੰਜਾਬ ਜਨਰਲ ਸੈਕਟਰੀ ਆ ਕੀ ਗੱਲਬਾਤ ਕੀ ਹੋਈ ਹੈ ਇਹ ਸਾਡੇ ਨਾ ਲਾਗੇ ਪਵਨ ਕੁਮਾਰ ਹੈਗਾ ਮੁੰਡਾ ਉਹ ਆਣ ਕੇ ਸਾਡੇ ਦਫ਼ਤਰਾਂ ਆ ਕੇ ਧਮਕੀਆਂ ਦੇਣ ਲੱਗ ਗਿਆ ਕਿ ਮੇਰਾ ਦਫ਼ਤਰ ਪੁਰਾਣਾ ਹੈਗਾ ਜਿਹੜੇ ਕੋ ਪੁਰਾਣਾ ਦਫ਼ਤਰ ਸੀ ਤੇ ਹੁਣ ਉਹਨੇ ਦਫ਼ਤਰ ਛੱਡ ਦਿੱਤਾ ਤੇ ਉਹਨੇ ਦਫ਼ਤਰ ਆਪਾਂ ਪੂਰੇ ਡਾਕੂਮੈਂਟ ਦੇ ਹਿਸਾਬ ਨਾਲ ਕਰਾਇਆ ਨਾਮ ਲਿਖਾ ਕੇ ਆਪਣੇ ਕੋਲ ਦਿੱਤਾ ਸਾਡੇ ਵਿਸ਼ਾਲ ਬੱਬਰ ਪੰਜਾਬ ਪ੍ਰਧਾਨ ਜੀ ਨੇ ਤੇ ਹਾਂਜੀ ਕੇਰੇ ਦਲ ਦੇ ਪ੍ਰਧਾਨ ਬਜਰੰਗ ਦਲ ਹਿੰਦੁਸਤਾਨ ਦੇ ਅੱਛਾ ਪੰਜਾਬ ਪ੍ਰਧਾਨ ਹਿਸ਼ਾਰ ਬਬਰ ਜੀ ਤੇ ਉਹ ਪਵਨ ਮੁੰਡਾ ਅੱਜ ਵੀ ਦੋ ਤਿੰਨ ਵਾਰੀ ਆ ਕੇ ਧਮਕੀਆਂ ਦਿੱਤੀਆਂ ਜਾਨ ਲੈਵਾ ਧਮਕੀਆਂ ਦਿੱਤੀਆਂ ਉਹਨੇ ਕਿ ਮੈਂ ਤੈਨੂੰ ਛੜਨਾ ਨਹੀਂ ਤੂੰ ਮੇਰਾ ਦਫਤਰ ਨਾ ਖਾਲੀ ਕੀਤਾ ਤੇ ਅੱਜ ਆ ਗਏ ਤੇ ਉੱਥੇ ਆ ਗਏ ਸਾਨੂੰ ਧਮਕੀਆਂ ਦੇ ਲੱਗ ਗਿਆ ਔਰ ਭਾਈ ਦੇ ਹੱਥੀ ਪਿਆ ਗਿਆ ਤੇ ਆਪਾਂ ਉਸ ਲਈ ਉਹਨੂੰ ਫੜ ਗਲੇ ਆ ਚਾਰ ਤਿੰਨ ਜਣਿਆਂ ਨੇ ਉਹਨੂੰ ਉਹਨੂੰ ਬਿਠਾਇਆ ਉੱਥੇ ਬੂਹੇ ਤਾਲਾ ਲਾਇਆ ਆਪਾਂ ਭੱਜਣ ਨਹੀਂ ਦਿੱਤਾ ਆਪਾਂ 112 ਦੇ ਕੋਲ ਕੀਤੀ ਤੇ ਥੱਲੇ ਉਹਦੇ ਬੰਦੇ ਆ ਕੇ ਰੋਲਾ ਪਾਣ ਲੱਗੇ ਚਾਪਾ ਜਿਹੜੋ ਵੇਖਣ ਲੱਗੇ ਭਾਰੀ ਬਾਰੀ ਤੇ ਜਾ ਕੇ ਥੱਲੇ ਕੋਣ ਆਇਆ ਤੇ ਉਹਨੇ ਜਨੂ ਉੱਥੋਂ ਨਿਕਲ ਗਏ ਤੇ ਉਹਨੇ ਬਾਰੀ ਥਾਣੀ ਥੱਲੇ ਇਹਨੂੰ ਧੱਕਾ ਦੇ ਦਿੱਤਾ ਔਰ ਥੱਲੇ ਜਾ ਕੇ ਅਨਸ਼ਦ ਦੇ ਜਿਹੜੇ ਨਾਲ ਉਹਦੇ ਲੋਕ ਸੀ ਤਿੰਨ ਚਾਰ ਜਣੇ ਉਹ ਤੇ ਨਾਲ ਉਹ ਮੁੰਡਾ ਉਹਨੇ ਥੱਲੇ ਜਾ ਕੇ ਵੀ ਉਹਨੂੰ ਇੱਟਾਂ ਮਾਰੀਆਂ ਵਿਸ਼ਾਲ ਬੱਬਰ ਜੀ ਨੂੰ ਮਾਰੀਆਂ ਪੰਜਾ ਪਵਨ ਕੁਮਾਰ ਨੇ ਔਰ ਇਹ ਨਾਲ ਜਿਹੜੇ ਬੰਦੇ ਆਏ ਸੀ ਚਾਰ ਪੰਜ ਔਰ ਇਹ ਜਿਹੜੇ ਬੁਲਾਏ ਹੋਏ ਕਿੰਨੀ ਉਚਾਈ ਤੋਂ ਡੇਕਿਆ ਗਿਆ ਇਹਨੂੰ ਅਚਾ ਉਹ ਉਚਾਈ ਤੋਂ ਜੀ 16 ਫੁੱਟ ਤੋਂ 25 ਫੁੱਟ ਕਿੰਨੇ ਕਿ ਸੱਟ ਲੱਗੀ ਇਸ ਟਾਈਮ ਕੀ ਸੱਟ ਉਹ ਭਲੇ ਡਾਕਟਰ ਸਾਹਿਬ ਕੁਝ ਕਹਿ ਨਹੀਂ ਦੇ ਡਾਕਟਰ ਸਾਹਿਬ ਕਹਿੰਦੇ ਕਿ ਉਹ ਉੱਥੇ ਵੀ ਬਹੁਤ ਜ਼ਿਆਦਾ ਸੀਰੀਅਸ ਸੀ ਬੀਓਸੀ ਟੈਪ ਹੋ ਗਏ ਸੀ ਪੰਜਾਬ ਪ੍ਰਧਾਨ ਸਾਡੇ ਤੇ ਉਹਨਾਂ ਨੂੰ ਇੱਥੇ ਹਸਪਤਾਲ ਲਿਆਂਦਾ ਗਿਆ ਟ੍ਰੀਟਮੈਂਟ ਹੋ ਰਿਹਾ ਲੇ ਡਾਕਟਰਾਂ ਨੇ ਸਾਨੂੰ ਜਾਨ ਹੀ ਦੇ ਰੇ ਕੋਈ ਪਨਾ ਨਹੀਂ ਰੰਜੀ ਨਹੀਂ ਕੋਈ ਲੈਣ ਦੇ ਨਹੀਂ ਕੋਈ ਜਾਨ ਬਿਸ਼ਾਨ ਨਹੀਂ ਕੋਈ ਕੋਕਲੇ ਨਾਣਾ ਸਾਡਾ ਨਹੀਂ ਉਹਦੇ ਬੰਦੇ ਨਾਲ ਤੇ ਮੋਕੇ ਤੇ ਪੁਲਿਸ ਨਹੀਂ ਦਿੱਖਦਾ ਗਿਆ 112 ਤੇ ਕਾਲ ਕੀਤੀ ਗਈ 112 ਦੇ ਕੋਲ ਵੀ ਜਿਹੜੀ ਪੁਲਿਸ ਜਿਹੜੀ ਗਈ ਆ ਉਹ ਵੀ 2.5 ਘੰਟਿਆਂ ਬਾਅਦ ਆ ਜਾ ਕੇ ਉੱਥੇ 1.5 ਘੰਟੇ ਬਾਅਦ ਪਹੁੰਚੀ ਆ ਜਦੋਂ ਆਪਾਂ ਬੱਚੇ ਨੂੰ ਐਮਲੈਸ ਨੂੰ ਫੋਨ ਕੀਤਾ 108 ਤੇ ਘੜ ਤੋਂ ਘੜ 10 ਫੋਨ ਕੀਤੇ ਨੇ ਐਮਲੈਸ ਨੂੰ ਐਮਲੈਸ ਵੀ ਨਹੀਂ ਕੋਈ ਉੱਥੇ ਪਹੁੰਚੀ ਕੋ ਸিসিਟੀਵੀ ਵਗੈਰ ਲੱਗਾ ਤੇ ਮੇਰੇ ਹਾਂਜੀ ਕੈਮਰੇ ਲੱਗੇ ਹੋਏ ਆ ਬਾਹਰ ਹੀ ਲੱਗੇ ਆ ਹਾਲਾਤ ਹੈ ਤੁਹਾਡੇ ਮਰੀਜ਼ ਦੇ ਮਰੀਜ਼ ਦੇ ਬਿਲਕੁਲ ਇਸ ਟਾਈਮ ਹਲੇ ਦੇ ਡਾਕਟਰ ਕੁਝ ਕਹਿ ਨਹੀਂ ਰਹੇ ਸਾਨੂੰ ਹਲੇ ਠੀਕ ਹੈ ਜਿੰਨੀ ਦਾ ਟਰੀਟਮੈਂਟ ਡੇਢ ਘੰਟਾ ਹੋ ਚੱਲਿਆ ਟਰੀਟਮੈਂਟ ਹੋ ਰਿਹਾ ਅੰਦਰ ਤੇ ਡੇਢ ਘੰਟੇ ਦਾ ਡਾਕਟਰ ਜਿੰਦਾ ਦੱਸਣਗੇ ਨਹੀਂ ਹੋਣੇ ਦਿਨ ਤੱਕ ਮੈਂ ਮੰਗ ਕਰੀ ਚਾਹੁੰਦੀ ਆ ਜੀ ਸਾਡੇ ਪੰਜਾਬ ਪ੍ਰਧਾਨ ਜਿੰਨ ਦਿਹਾੜੇ ਵੀ ਆਪਾਂ ਦੇ ਆਹੀ ਜਾਣਦੇ ਆ ਪ੍ਰਸ਼ਾਸਨ ਕੋਲੋਂ ਉੱਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਹੱਕ ਦਾ ਹੋਇਆ ਜਾਵੇ ਜਾਨ ਲੈਵਾ ਹਮਲਾ ਤੁਹਾਨੂੰ ਵੀ ਮੁੰਡੇ ਨੂੰ ਮਗਰ ਆ ਕੇ ਤੇ ਆਏ ਜੇ ਜਿਹੜਾ ਕੰਮ ਆ ਰਿਹਾ ਕੋਈ ਦੀ ਡਿਟੇਲ ਨਹੀਂ ਭਾਜੀ ਮੈਂ ਜੇ ਤਸਦੀਕ ਕਰ ਰਿਹਾ ਵਾਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਹਾਲਾਤ ਡਾਕਟਰ ਸਾਹਿਬ ਨੂੰ ਮੈਂ ਪੁੱਛਿਆ ਵਾਂ ਅੱਜ ਉਹਨਾਂ ਨੇ ਫੀਟੀ ਦੱਸਿਆ ਵਾ ਪਰ ਮੈਂ ਜਾ ਰਿਹਾ ਮੌਕਾ ਵੇਖਣ ਕੋਈ ਬਿਆਨ ਲੇਕਿਨ ਕੁਝ ਤਾਂ ਦੱਸਿਆ ਹੋਣਾ ਕੀ ਹੋਇਆ ਨਹੀਂ ਮੈਨੂੰ ਕੋਈ ਬਿਆਨ ਨਹੀਂ ਦਿੱਤੇ ਮੈਂ ਮੌਕਾ ਵੇਖਣ ਜਾ ਰਿਹਾ ਮੇਰੇ ਨਾਲ ਉਹਨਾਂ ਦੇ ਵਾਰਿਸ ਨੇ ਤੇ ਮੈਂ ਮੌਕਾ ਵੇਖਣ